ਸੋ ਸਭ ਨੂੰ ਮੇਰੇ ਵੱਲੋਂ ਜੈ ਐਮ ਸੀ ਦੀ ਸੋ ਮੇਰੇ ਅਜ਼ੀਜ਼ੋ ਮੈਂ ਕੁਝ ਗੱਲਾਂ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਤੁਸੀਂ ਦੇਖ ਰਹੇ ਹੋ ਵੀ ਅਸੀਂ ਲਗਾਤਾਰ ਆਪਣੀ ਮਸੀਹ ਕੌਮ ਦੀ ਕੰਮ ਕਰ ਰਹੇ ਹਾਂ ਔਰ ਜਿੱਥੇ ਕਿਤੇ ਵੀ ਮੈਨੂੰ ਲੱਗਦਾ ਵੀ ਮੇਰੀ ਮਸੀਹ ਕੌਮ ਨੂੰ ਮੇਰੀ ਲੋੜ ਹੈ ਮੈਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦਾ ਅ ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ ਕੱਲ ਬੀਤੇ ਕੱਲ ਫਰੋਹਪੁਰ ਸਾਡੀ ਮੀਟਿੰਗ ਸੀ ਪੂਰੇ ਪ੍ਰਸ਼ਾਸਨ ਦੇ ਨਾਲ ਉੱਥੇ ਬੈਠ ਕੇ ਬਹੁਤ ਸਾਰੇ ਮਸਲੇ ਸੀ ਹੱਲ ਕੀਤੇ ਔਰ ਫਿਰ ਉਸ ਤੋਂ ਬਾਅਦ ਕਾਫੀ ਪਰਮੇਸ਼ਵਰ ਦੇ ਦਾਸਾਂ ਨੇ ਮੈਨੂੰ ਬੁਲਾਇਆ ਸੀ ਔਰ ਰਾਤ ਨੂੰ ਸ਼ਿਆਰਪੁਰ ਇੱਕ ਮੀਟਿੰਗ ਸੀ ਬਹੁਤ ਵੱਡੀ ਜਿਹਦੇ ਵਿੱਚ ਸਾਡੇ ਪਾਸਟਰ ਮਾਈਕਲ ਜੀ ਫਲੋੜਪੁਰ ਤੋਂ ਆਏ ਸੀ ਉਥੇ ਵੀ ਜਾਣ ਦਾ ਮੌਕਾ ਮਿਲਿਆ ਔਰ ਸਵੇਰ ਤੋਂ ਹੀ ਮੈਂ ਮੈਂਬਰ ਸਰਚ ਸਾਂ ਵੀ ਬੜੇ ਪ੍ਰੋਗਰਾਮ ਸੀ ਆਪਣੇ ਜਿਹੜੇ ਮਸੀਹ ਭਾਈਚਾਰੇ ਦੇ ਜਿੱਦਾਂ ਨਿਬਾਇਆ ਗਿਆ ਸੀ ਖਾਸ ਕਰਕੇ ਸਾਡਾ ਸਕੂਲ ਦਾ ਪ੍ਰੋਗਰਾਮ ਸੀ ਕੈਥੋਲਿਕ ਸਕੂਲ ਦਾ ਪ੍ਰੋਗਰਾਮ ਸੀ ਖਾਸੇ ਉਥੋਂ ਮੈਂ ਹੁਣੇ ਵਾਪਸ ਆ ਰਿਹਾ ਔਰ ਮੈਂ ਚਾਹੁੰਦਾ ਸਭੀ ਮੈਂ ਆਪਣੇ ਕੁਝ ਗੱਲਾਂ ਆਪਣੇ ਮਸੀਹ ਭਾਈਚਾਰੇ ਦੇ ਨਾਲ ਆਪਣੇ ਭੈਣ ਭਰਾਵਾਂ ਨੂੰ ਸ਼ੇਅਰ ਕਰਾਂ ਮੈਂ ਤੁਹਾਡੇ ਨਾਲ ਔਰ ਮੇਰੇ ਅਜ਼ੀਜ਼ੋ ਤੁਸੀਂ ਦੇਖ ਰਹੇ ਹੋ ਵੀ ਕਾਫੀ ਲੰਮੇ ਸਮੇਂ ਤੋਂ ਅਸੀਂ ਪਰਮੇਸ਼ਵਰ ਦੀ ਸੇਵਾ ਕਰ ਰਹੇ ਹਾਂ ਔਰ ਪਹਿਲਾਂ ਵੀ ਸੇਵਾ ਅਸੀਂ ਲਗਾਤਾਰ ਇਹ ਕਰਦੇ ਰਹੇ ਹਾਂ ਔਰ ਮੇਰੇ ਆਤਮਿਕ ਪਿਤਾ ਅਪੋਸਟਲ ਅੰਕੁਨੂਲਾ ਜੀ ਨੇ ਸਾਨੂੰ ਇਹ ਸਿਖਾਇਆ ਵਾ ਵੀ ਤੁਸੀਂ ਵੱਧ ਤੋਂ ਵੱਧ ਲੋਕਾਂ ਦੇ ਕੰਮ ਆਵੋ ਵੱਧ ਤੋਂ ਵੱਧ ਪਰਮੇਸ਼ਵਰ ਦੇ ਦਾਸਾਂ ਦੇ ਕੰਮ ਆਵੋ ਅੱਜ ਵੀ ਅਗਰ ਮੈਂ ਕੰਮ ਕਰ ਰਿਹਾ ਹਾਂ ਤੇ ਸਾਡੇ ਜਿਹੜੇ ਅੰਕੁਨੂਲਾ ਮਿਨਿਸਟਰੀ ਦੇ ਜਿਹੜੇ ਉਹ ਬਹੁਤ ਵੱਡੀ ਬਿਗ ਮਿਨਿਸਟਰੀ ਆ ਉਹਦੇ ਵਿੱਚ ਜਿਹੜੇ ਆ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਕੋਈ ਤੰਗੀ ਪੇਸ਼ੀ ਨਹੀਂ ਆ ਬਹੁਤ ਵਧੀਆ ਕੰਮ ਹੋ ਰਿਹਾ ਪੂਰੇ ਵਰਲਡ ਦੇ ਵਿੱਚ ਪਰਮੇਸ਼ਵਰ ਦੇ ਨਾਮ ਨੂੰ ਅੰਕਨੁਲਾ ਮਿਨਿਸਟਰੀ ਉੱਚਾ ਕਰ ਰਹੀ ਆ ਔਰ ਸਾਡੇ ਫਾਦਰ ਦਾ ਸੁਪਨਾ ਸੀ ਵੀ ਜਿਹੜੇ ਪਰਮੇਸ਼ਵਰ ਦੇ ਦਾਸ ਪਿੰਡਾਂ 'ਚ ਸ਼ਹਿਰਾਂ 'ਚ ਰਹਿੰਦੇ ਨੇ ਜਿਨ੍ਹਾਂ ਕੋ ਛੋਟੀ ਕਲੀਸੀਆ ਵਾ ਉਹਨਾਂ ਦੀ ਜਿਹੜੀ ਮਦਦ ਸਹਾਇਤਾ ਕੀਤੀ ਜਾਵੇ ਅਗਰ ਪਿਛਲੇ ਸਮੇਂ ਦੀ ਗੱਲ ਕਰ ਲਈਏ ਤੇ ਜਦੋਂ ਪੰਜਾਬ ਦਾ ਮਾਹੌਲ ਖਰਾਬ ਹੋਇਆ ਸੀ ਉਦੋਂ ਉਹਨਾਂ ਨੇ ਸਾਨੂੰ ਗਲੋਬਲ ਕਨੈਕਸ਼ਨ ਕਮੇਟੀ ਬਣਾ ਕੇ ਦਿੱਤੀ ਸੀ ਵੀ ਜਿਹਦੇ ਨਾਲ ਤੁਸੀਂ ਆਪਣੇ ਭੈਣ ਭਰਾਵਾਂ ਦੇ ਕੰਮ ਆ ਸਕੋ ਔਰ ਹੁਣ ਵੀ ਜਦੋਂ ਮੈਂ ਚੇਅਰਮੈਨ ਬਣਿਆ ਹਾਂ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਜਾ ਔਰ ਮੇਰੇ ਜਿਹੜੇ ਲੋਕ ਹੈ ਮੇਰੇ ਭੈਣ ਭਰਾਵਾ ਮੇਰੇ ਪਰਮੇਸ਼ਵਰ ਦੇ ਦਾਸ ਹੈ ਉਹਨਾਂ ਦੀ ਸੇਵਾ ਕਰ ਔਰ ਅਸੀਂ ਚਰਚ ਦਾ ਬਹੁਤ ਵੱਡਾ ਸਪੋਰਟ ਹੈ ਸਾਨੂੰ ਜਿਹਦੇ ਨਾਲ ਅਸੀਂ ਇਹ ਸੇਵਾ ਕਰ ਪਾ ਰਹੇ ਹਾਂ ਔਰ ਮੈਂ ਜਿੱਥੇ ਵੀ ਜਾਣਾ ਤੇ ਬਹੁਤ ਆਦਰ ਮਾਨ ਸਤਕਾਰ ਪਰਮੇਸ਼ਵਰ ਦੀ ਕਿਰਪਾ ਨਾਲ ਮੇਰੀ ਕੌਮ ਦਾ ਮੈਨੂੰ ਮਿਲ ਰਿਹਾ ਮੇਰੀ ਕੌਮ ਦੇ ਭੈਣ ਭਰਾ ਮੈਨੂੰ ਪਿਆਰ ਕਰ ਰਹੇ ਆ ਮੈਂ ਤੁਹਾਡਾ ਰਿਣੀ ਆ ਮੈਂ ਸਦਾ ਸਦਾ ਲਈ ਤੁਹਾਡਾ ਰਿਣੀ ਆ ਤੁਸੀਂ ਮੈਨੂੰ ਇਨਾ ਪਿਆਰ ਕਰਦੇ ਹੋ ਮੇਰੇ ਲਈ ਦੁਆਵਾਂ ਕਰਦੇ ਹੋ ਤੇ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਮੈਂ ਚਾਹੁੰਦਾ ਵੀ ਮੈਂ ਆਪਣੀ ਕੌਮ ਦਾ ਜਿਹੜਾ ਵਾ ਇਦਾਂ ਹੀ ਕੰਮ ਕਰਦਾ ਰਵਾਂ ਇਦਾਂ ਹੀ ਮੈਂ ਆਪਣੀ ਕੌਮ ਦੇ ਸੇਵਾ ਦੇ ਵਿੱਚ ਲੱਗਾ ਰਵਾਂ ਹੁਣ ਮੇਰੇ ਅਜ਼ੀਜ਼ੋ ਮੇਰੇ ਲਈ ਕੋਈ ਜਿਹੜੇ ਉਹਦੇ ਮੈਟਰ ਨਹੀਂ ਕਰਦੇ ਅਗਰ ਅਸੀਂ ਕੁਝ ਹੈਗੇ ਆ ਤੇ ਤਾਂ ਵੀ ਪਰਮੇਸ਼ਵਰ ਦੇ ਲੋਕਾਂ ਦੇ ਲਈ ਆ ਅਗਰ ਕੁਝ ਨਹੀਂ ਆ ਤੇ ਫਿਰ ਵੀ ਅਸੀਂ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਕਰਨੀ ਜਿਹੜੀ ਨਹੀਂ ਛੱਡਣੀ ਔਰ ਦੂਸਰਾ ਮੈਂ ਕੱਲ ਸਾਡੇ ਬਹੁਤ ਸਤਿਕਾਰਯੋਗ ਪਾਸਟਰ ਸੁਪਾਰ ਰਾਣਾ ਜੀ ਦੀ ਮੈਂ ਇੱਕ ਲਾਈਵ ਦੇਖ ਰਿਹਾ ਹਾਂ ਅਸਾਂ ਜਿੱਥੇ ਉਹਨਾਂ ਨੇ ਕਿਹਾ ਵੀ ਜਿਹੜੀ ਪਟੀਸ਼ਨ ਪਾਈ ਗਈ ਆ ਉਹਦੇ ਵਿੱਚ ਮੈਨੂੰ ਨਹੀਂ ਪਤਾ ਤੇ ਮੈਨੂੰ ਮੇਰੇ ਵੱਲੋਂ ਨਹੀਂ ਆ ਜਾਂ ਮੈਨੂੰ ਮੇਰੇ ਧਿਆਨ 'ਚ ਨਹੀਂ ਆ ਪਰ ਮੈਂ ਸਮਝਦਾ ਵੀ ਅਗਰ ਕੋਈ ਵੀ ਪ੍ਰਧਾਨ ਕਿਸੇ ਚਰਚ ਦੇ ਵਿੱਚ ਸੇਵਾ ਕਰਦਾ ਵਾ ਤੇ ਜਿਹੜੇ ਚਰਚ ਦੇ ਓਨਰ ਨੇ ਜਿਹੜੇ ਉਹ ਚਰਚ ਦੇ ਮੇਨ ਪਾਸਟਰ ਨੇ ਉਹਨਾਂ ਦੀ ਉਹਨਾਂ ਦੀ ਅੰਦਰ ਸਾਰੀਆਂ ਟੀਮਾਂ ਹੁੰਦੀਆਂ ਜਿਦਾਂ ਅ ਮੀਡੀਆ ਟੀਮ ਹੋ ਜਾਏ ਕੋਈ ਵੀ ਟੀਮ ਜਾਂ ਲੀਗਲ ਟੀਮ ਹੈ ਸਾਰਿਆਂ ਨਾਲ ਹੰਡਰ ਹੁੰਦੀਆਂ ਅਗਰ ਉਹਨਾਂ ਨੂੰ ਨਹੀਂ ਇਹ ਗੱਲ ਦਾ ਪਤਾ ਸੀ ਤੇ ਮੈਂ ਸਮਝਦਾ ਵੀ ਫਿਰ ਉਹਨਾਂ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਸੀ ਵੀ ਇਹ ਕਿਉਂ ਉਹਨਾਂ ਨੇ ਕੀਤਾ ਮਗਰ ਦੇਖੋ ਮੈਨੂੰ ਇਸ ਚੀਜ਼ ਦੇ ਨਾਲ ਕੋਈ ਹੈਗਾ ਨਹੀਂ ਮੇਰੇ ਮਨ 'ਚ ਮੈਂ ਸਾਰਿਆਂ ਨੂੰ ਪਿਆਰ ਕਰਦਾ ਮੈਂ ਪਹਿਲਾਂ ਵੀ ਕਿਹਾ ਜਿੰਨੇ ਸਾਡੇ ਲੀਡਰ ਸਾਹਿਬਾਨ ਨੇ ਮੈਂ ਉਹਨਾਂ ਵੀ ਸਾਰੇ ਅੱਗੇ ਆਣ ਅੱਗੇ ਆ ਕੇ ਅਸੀਂ ਇੱਕ ਵਧੀਆ ਮਿਸਾਲ ਜਿਹੜੀ ਹੈ ਪੇਸ਼ ਕਰੀਏ ਵਧੀਆ ਲੋਕਾਂ ਦੇ ਕੰਮ ਕਰੀਏ ਜਿਹਦੇ ਨਾਲ ਸਾਡੇ ਮੁਸੀਬਾਈ ਚਾਰੇ ਦੇ ਬਹੁਤ ਸਾਰੇ ਕੰਮ ਰੁਕੇ ਨੇ ਵੀ ਜਿਹੜੇ ਬਹੁਤ ਟਾਈਮ ਤੋਂ ਲੰਮੇ ਸਮੇਂ ਤੋਂ ਜਿਹੜੇ ਮੁਸੀਬਾਈਚਾਰੇ ਦੇ ਲੋਕ ਸਾਡੇ ਵੇਟ ਕਰ ਰਹੇ ਨੇ ਵੀ ਸਾਡੇ ਕੰਮਾਂ ਨੂੰ ਕੀਤਾ ਜਾਵੇ। ਉਹ ਅੱਜ ਜੇਕਰ ਮੈਨੂੰ ਪਰਮੇਸ਼ਵਰ ਨੇ ਖੜਾ ਕੀਤਾ ਵਾ ਆਪਣੇ ਕੰਮਾਂ ਨੂੰ ਕਰਨ ਦੇ ਲਈ। ਮੈਂ ਲਗਾਤਾਰ ਪਰਮੇਸ਼ਵਰ ਦੇ ਕੰਮਾਂ ਨੂੰ ਕਰ ਰਿਹਾ। ਹੋਰ ਆਉਣ ਵਾਲੇ ਦਿਨਾਂ 'ਚ ਹੋਰ ਤੁਸੀਂ ਦੇਖੋਗੇ ਵੀ ਅਸੀਂ ਪੰਜਾਬ ਦੇ ਜਿੱਦਾਂ 23 ਜ਼ਿਲ੍ਹੇ ਆ 23 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਜਿਨ੍ਹਾਂ ਤੇ ਵਿਜ਼ਿਟ ਹੋਣ ਵਾਲੀ ਉਹ ਸਾਰੇ ਵਿਜ਼ਿਟ ਕਰਾਂਗੇ ਉੱਥੇ ਉੱਥੇ ਆਪਣੇ ਪਰਮੇਸ਼ਵਰ ਦੇ ਜਿਹੜੇ ਦਾਸ ਆ ਜਾਂ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਦੇ ਕੰਮ ਨੂੰ ਅਸੀਂ ਹੱਲ ਕਰਾਂਗੇ ਔਰ ਜਿਹੜੀਆਂ ਪੰਜਾਬ ਚ ਜ਼ਿਲ੍ਹਾ ਵਾਂ ਉਹਨਾਂ ਤੇ ਵਿਜ਼ਿਟ ਕਰਕੇ ਆਪਣੇ ਲੋਕਾਂ ਨੂੰ ਮਿਲਾਂਗੇ ਆਪਣੇ ਲੋਕਾਂ ਦੇ ਵੱਤ ਤੋਂ ਵੱਧ ਕੰਮ ਆਵਾਂਗੇ ਔਰ ਸ਼ਗਨ ਸਕੀਮ ਜਿਹੜੀ ਆ ਉਹ ਆਪਣੇ ਜਿਹੜੇ مصیਬਈ ਭਾਈਚਾਰੇ ਸਾਡੇ ਭੈਣ ਭਰਾ ਹੈਗੇ ਨੇ ਉਹਨਾਂ ਨੂੰ ਦਵਾਂਗੇ ਔਰ ਕੈਂਪ ਲਗਵਾਵਾਂਗੇ ਚਰਚ ਦੇ ਵਿੱਚ ਵੱਡੀਆਂ ਵੱਡੀਆਂ ਚਰਚਾਂ ਦੇ ਵਿੱਚ ਵੱਡੇ ਵੱਡੇ ਥਾਵਾਂ ਤੇ ਅਸੀਂ ਕੈਂਪ ਲਗਵਾਵਾਂਗੇ ਸਾਡੇ ਲੋਕਾਂ ਨੂੰ ਜਿਨ੍ਹਾਂ ਨੂੰ ਅਵੇਅਰ ਕੀਤਾ ਜਾਵੇ ਵੀ ਕਿਸ ਤਰ੍ਹਾਂ ਤੁਸੀਂ ਇਹ ਸਾਰੇ ਲਾਭ ਲੈ ਸਕਦੇ ਹੋ ਸੋ ਮੇਰੇ ਅਜ਼ੀਜ਼ੋ ਅਸੀਂ ਚਾਹੁੰਦੇ ਹਾਂ ਵੀ ਅਸੀਂ ਵੱਤ ਤੋਂ ਵੱਧ ਜਿਹੜਾ ਆਪਣੇ ਲੋਕਾਂ ਦਾ ਭਲਾ ਕਰ ਸਕੀਏ ਔਰ ਸਾਡਾ ਮੋਟਿਵ ਕੋਈ ਨਹੀਂ ਆ ਵੀ ਅਸੀਂ ਕੁਝ ਹੋਰ ਕੁਝ ਕਰਨਾ ਵਾ ਪਰਮੇਸ਼ਵਰ ਦੀ ਦਇਆ ਵਾ ਪਰਮੇਸ਼ਵਰ ਨੇ ਦਇਆ ਕੀਤੀ ਮੇਰੇ ਆਤਮਿਕ ਪਿਤਾ ਅਪੋਸਟਲ ਅੰਕੂ ਯੂਸਫ ਨਰੂਲਾ ਜੀ ਦੀ ਗ੍ਰੇਸ ਦੇ ਨਾਲ ਉਹਨਾਂ ਦੀ ਦੁਆਵਾਂ ਦੇ ਨਾਲ ਅੱਜ ਅਸੀਂ ਇੱਥੇ ਪਹੁੰਚੇ ਆ ਔਰ ਗਾਂ ਵੀ ਪਰਮੇਸ਼ਵਰ ਮੌਕਾ ਦੇਗਾ ਤਾਂ ਅਸੀਂ ਗਾਂ ਜਾ ਕੇ ਵੀ ਹੋਰ ਵੀ ਵੱਡੇ ਵੱਡੇ ਕੰਮ ਪਰਮੇਸ਼ਵਰ ਦੀ ਕਿਰਪਾ ਨਾਲ ਕਰਾਂਗੇ ਔਰ ਮੈਂ ਔਰ ਮੇਰਾ ਪਰਿਵਾਰ ਔਰ ਮੇਰੀ ਪੂਰੀ ਸਾਰੀ ਟੀਮ ਔਰ ਸਾਡੀ ਪੂਰੀ ਮਿਨਿਸਟਰੀ ਜਿਹੜੀ ਆ ਅਸੀਂ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਤੇ ਪਰਮੇਸ਼ਵਰ ਦੇ ਲੋਕਾਂ ਦੀ ਸੇਵਾ ਇਹਦਾ ਕਰਦੇ ਰਵਾਂਗੇ ਕਿਉਂਕਿ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੰਕੁਨੂਲਾ ਮਿਨਿਸਟਰੀ ਨੂੰ ਲੋਕ ਜਾਣਦੇ ਨੇ ਅੰਕੁਨੂਲਾ ਮਿਨਿਸਟਰੀ ਦੇ ਨਾਲ ਜੁੜੇ ਹੋਏ ਨੇ ਔਰ ਉਹਨਾਂ ਦੇ ਕੰਮ ਵੀ ਪੈਂਦੇ ਸੀ ਜਦੋਂ ਸਾਡੇ ਕੋਲ ਲੋਕ ਆਉਂਦੇ ਸੀ ਕਹਿੰਦੇ ਸੀ ਵੀ ਅਸੀਂ ਮੁਸੀਬਈ ਭਾਈਚਾਰੇ ਦੇ ਵਿੱਚ ਆ ਗਏ ਆ ਮਗਰ ਕੀ ਆ ਵੀ ਸਾਨੂੰ ਜਿਹੜੇ ਕੰਮ ਜਿਹੜੇ ਪੈਂਦੇ ਆ ਔਰ ਉਹ ਕੰਮਾਂ ਨੂੰ ਉਹਨਾਂ ਦੇ ਕਰਨ ਦੇ ਲਈ ਪਰਮੇਸ਼ਵਰ ਨੇ ਤਾਕਤ ਸਾਨੂੰ ਦਿੱਤੀ ਆ ਔਰ ਅੱਜ ਬਹੁਤ ਸਾਰੇ ਲੋਕ ਖੁਸ਼ ਨੇ ਇਸ ਗੱਲ ਤੋਂ ਮੈਂ ਕੱਲ ਬੀਤੇ ਕੱਲ ਮੈਂ ਫਰੋਜਪੁਰ ਦੇ ਵਿੱਚ ਸਾਂ ਸਾਨੂੰ ਪਤਾ ਲੱਗਾ ਵੀ ਇੱਕ ਸਾਡੀ ਮਾਤਾ ਜੀ ਸੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਔਰ ਉਹਨਾਂ ਦੇ ਬਹੁਤ ਗੰਭੀਰ ਜਿਹੜੀਆਂ ਝੋਟਾ ਲੱਗੀਆਂ ਸੀ ਔਰ ਉਸੇ ਟਾਈਮ ਜਦੋਂ ਮੈਨੂੰ ਪਤਾ ਲੱਗਾ ਮੈਂ ਆਪਣੀ ਟੀਮ ਨੂੰ ਗਲੋਬਲ ਕਿਸ਼ਨ ਕਮੇਟੀ ਦੀ ਪੂਰੀ ਟੀਮ ਨੂੰ ਮੈਂ ਫਰੋਜਪੁਰ ਦੇ ਵਿੱਚ ਫੋਨ ਕੀਤਾ ਉਹਨਾਂ ਨੂੰ ਹਸਪੀਟਲ ਤੇ ਲੈ ਕੇ ਗਏ ਔਰ ਕੱਲ ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ ਔਰ ਅਸੀਂ ਸਾਰੀ ਆਪਣੀ ਟੀਮ ਨੇ ਥੋੜੇ ਥੋੜੇ ਪੈਸੇ ਪਾ ਕੇ ਉਨ੍ਹਾਂ ਦੀ ਹੈਲਪ ਕੀਤੀ ਉਹ ਮੈਂ ਇਹ ਚੀਜ਼ਾਂ ਸੀ ਤਾਂ ਕਰ ਰਹੇ ਆਂ ਵੀ ਸਾਡਾ ਜਿਹੜਾ ਮਸੀਹ ਭਾਈਚਾਰਾ ਵਾ ਉਹ ਆਪਣੇ ਆਪ ਨੂੰ ਕੱਲਾ ਮਹਿਸੂਸ ਨਾ ਕਰੇ ਉਹ ਆਪਣੇ ਆਪ ਨੂੰ ਇਹ ਨਾ ਸਮਝੇ ਵੀ ਮੈਂ ਕੱਲਾ ਹੀ ਆਂ ਮੇਰੇ ਨਾਲ ਕੋਈ ਨਹੀਂ ਹੈਗਾ ਜਾਂ ਮੇਰੇ ਸਾਰ ਲੈਣਾ ਸਾਰ ਲੈਣ ਵਾਲਾ ਕੋਈ ਨਹੀਂ ਹੈਗਾ ਬਹੁਤ سارے ਲੀਡਰ ਸਾਡੇ ਜਿਹੜੇ ਆ ਬਹੁਤ ਲੰਮੇ ਸਮੇਂ ਤੋਂ ਵਧੀਆ ਕੰਮ ਕਰ ਰਹੇ ਨੇ ਸਾਰੇ ਲੀਡਰ ਸਤਿਕਾਰ ਦੇ ਯੋਗ ਨੇ ਵਧੀਆ ਕੰਮ ਕਰਦੇ ਨੇ ਤੋਂ ਮੈਂ ਚਾਹੁੰਦਾ ਵੀ ਸਾਡੇ ਅਸੀਂ ਇਕੱਠੇ ਹੋ ਕੇ ਕੰਮ ਕਰੀਏ ਸਾਰੇ ਔਰ ਜਿਹੜਾ ਇੱਕ ਮਿਸਾਲ ਪੇਸ਼ ਕਰੀਏ ਵੀ ਅਸੀਂ ਸਾਰੇ ਇਕੱਠੇ ਆਂ ਔਰ ਜਿਸ ਭਰਾ ਹਨੇ ਮੇਰੇ ਨੇ ਪਟੀਸ਼ਨ ਪਾਈ ਵੀ ਐ ਮੋਰਲੀ ਵੀ ਦੁਆ ਕਰਦਾ ਪਰਮੇਸ਼ਰ ਅੱਗੇ ਵੀ ਪ੍ਰਭੂ ਉਹਨੂੰ ਵੀ ਅਕਲ ਬੁੱਧੀ ਦੇਵੇ ਉਹਨੂੰ ਸਮਾਂ ਦੇਵੇ ਔਰ ਉਹ ਦੁਨੀਆ ਦੀ ਹਰ ਖੁਸ਼ੀ ਉਹਨੂੰ ਮਿਲੇ ਕਿਉਂਕਿ ਮੇਰਾ ਕਿਸੇ ਨਾਲ ਗੈਰ ਵਿਰੋਧ ਨਹੀਂ ਆ ਜੇ ਮੇਰੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੂੰ ਜਿਨ੍ਹਾਂ ਨੇ ਸਤਾਇਆ ਸੀ ਤੇ ਪ੍ਰਭੂ ਨੇ ਉਹਨਾਂ ਨੂੰ ਕਿਹਾ ਸੀ ਕਿ ਪਿਤਾ ਇਹਨਾਂ ਨੂੰ ਮਾਫ ਕਰ ਦੇ ਇਹ ਨਹੀਂ ਜਾਣਦੇ ਕੀ ਕਰਦੇ ਨੇ ਸੋ ਮੇਰੇ ਨਾਲ ਵੀ ਅਗਰ ਕੋਈ ਕੋਈ ਜੈਲਸੀ ਰੱਖਦਾ ਵਾ ਜਾਂ ਮੇਰੇ ਨਾਲ ਕੋਈ ਕੋਈ ਮੇਰੇ ਲਈ ਪਲੈਨਿੰਗ ਕਰਦਾ ਮੋਰਲੀ ਵੀ ਦੁਆ ਕਰਦਾ ਵੀ ਪ੍ਰਭੂ ਉਹਤੇ ਵੀ ਆਪਣੀ ਕਿਰਪਾ ਆਪਣੀ ਦਇਆ ਬਣਾ ਕੇ ਰੱਖੇ ਤੁਸੀਂ ਮੈਂ ਇਨੀਆਂ ਤੋਂ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ ਸਾਰਿਆਂ ਨੂੰ ਮੇਰੇ ਵੱਲੋਂ ਜੈਮ ਸੀ ਦੀ ਧੰਨਵਾਦ